ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਹੈਗੀ ਏ ਦੁਖਿਆਰੀ ਮਾਂ ਦੀ ਦੁਖਿਆਰੀ ਧੀ। ਚੜ੍ਹਦੇ ਵੱਲ ਨੂੰ ਮੂੰਹ ਕਰਕੇ ਬਣਾਏ ਚਾਰ ਕਮਰੇ, ਇੱਕ ਪਾਸੇ ਛੋਟੀ ਜਿਹੀ ਰਸੋਈ ਅਤੇ ਕਮਰਿਆਂ ਦੇ ਮੂਹਰੇ ਛੋਟਾ ਜਿਹਾ ਇੱਕ ਬਰਾਂਡਾ। ਦੂਜੇ ਪਾਸੇ ਨਾਲੋਂ ਨਾਲ ਬਾਥਰੂਮ ਬਣਿਆ ਹੋਇਆ ਸੀ। ਬਰਾਂਡੇ ਨੂੰ ਜਾਲੀਆਂ ਲਾ ਕੇ ਘਰ ਨੂੰ ਪੂਰੀ ਤਰ੍ਹਾਂ ਕਵਰ ਕੀਤਾ ਹੋਇਆ ਸੀ। ਵਿਹੜਾ ਕਾਫ਼ੀ ਖੁੱਲ੍ਹਾ ਸੀ ਅਤੇ ਸਾਫ਼ ਸੁਥਰਾ ਹੈ। ਹਰ ਇੱਕ ਚੀਜ਼ ਟਿਕਾਣੇ ਸਿਰ ਰੱਖੀ ਹੋਈ ਹੈ। ਖੇਤੀ ਦਾ ਵੀ ਹਰ ਇੱਕ ਸੰਦ ਸੰਡੇਰਾ ਧੋ ਸੰਵਾਰ ਕੇ ਰੱਖਿਆ ਹੋਇਆ ਸੀ। ਇੱਕ ਪਾਸੇ ਉਨਾਹਠ ਗਿਆਰਾਂ ਟਰੈਕਟਰ ਜੋ ਕਿ ਨਵਾਂ ਹੀ ਕਢਾਇਆ ਲੱਗਦਾ ਹੈ। ਉਹਦੇ ਨਾਲ ਲੱਗਦੇ ਹੀ ਇੱਕ ਮੈਸੀ ਅਤੇ ਤੂੜੀ ਕੱਢਣ ਅਤੇ ਵਢਾਈ ਲਈ ਕੰਬਾਈਨ ਖੜ੍ਹੀ ਸੀ। ਜਿੰਨਾ ਸ਼ੌਕ ਖੇਤੀ ਦਾ ਅਰਜਨ ਸਿੰਘ ਨੂੰ ਸੀ, ਉਵੇਂ ਹੀ ਉਹਦੇ ਪੁੱਤਰਾਂ ਨੂੰ ਵੀ। ਹਾਂਜੀ, ਬਿਲਕੁਲ ਸਹੀ ਸਮਝੇ ਤੁਸੀਂ, ਇਹ ਘਰ ਏ ਅਰਜਨ ਸਿੰਘ ਦਾ, ਜੋ ਕਿ ਇੱਕ ਉੱਚ ਘਰਾਣੇ ਦਾ ਸਰਦਾਰ ਪੁੱਜਦਾ ਜੱਟ ਸਿੱਖ ਏ। ਘਰ ਵਿੱਚ ਅਰਜਨ ਸਿੰਘ ਅਤੇ ਉਹਦੀ ਪਤਨੀ ਤੋਂ ਇਲਾਵਾ ਉਹਦੇ ਤਿੰਨ ਪੁੱਤਰ ਤਰਸੇਮ, ਵਿੰਦਰ ਅਤੇ ਨਿੱਕਾ ਹਨ। ਨਿੱਕੇ ਦਾ ਨਾਂ ਸਭ ਤੋਂ ਨਿੱਕਾ ਹੋਣ ਕਰਕੇ ਨਿੱਕਾ ਹੀ ਰੱਖ ਛੱਡਿਆ ਸੀ। ਇਹਨਾਂ ਤੋਂ ਇਲਾਵਾ ਹੋਰ ਕੋਈ ਵੀ ਜੋ ਕਿ ਘਰ ਦੇ ਹਰ ਮੈਂਬਰ ਦੀ ਜਾਨ ਏ ਅਤੇ ਉਹ ਏ ਇਹਨਾਂ ਤਿੰਨਾਂ ਭਰਾਵਾਂ ਦੀ ਇਕਲੌਤੀ ਲਾਡਲੀ ਭੈਣ ਪੰਮੀ। ਸਾਰਿਆਂ ਭਰਾਵਾਂ ਤੋਂ ਛੋਟੀ ਏ, ਜਿਸ ਕਰਕੇ ਉਹਨੂੰ ਸਾਰਿਆਂ ਦਾ ਰੱਜਵਾਂ ਪਿਆਰ ਮਿਲਦਾ ਏ। ਪੰਮੀ ਬੜੀ ਸਿਆਣੀ ਅਤੇ ਸਮਝਦਾਰ ਕੁੜੀ ਏ। ਪੰਮੀ ਦੀ ਉਮਰ ਇਸ ਵਕਤ ਅਠਾਰਾਂ ਸਾਲ ਏ ਅਤੇ ਉਸ ਭਰਾ ਵਾਰੋ-ਵਾਰੀ ਉਹਦੇ ਤੋਂ ਤਿੰਨ-ਤਿੰਨ ਸਾਲ ਵੱਡੇ ਹਨ। ਬਸ ਇਹੀ ਛੋਟਾ ਜਿਹਾ ਅਤੇ ਖੁਸ਼ਹਾਲ ਪਰਿਵਾਰ ਏ। ਅਰਜਨ ਸਿੰਘ ਦਾ ਸਾਰਾ ਪਰਿਵਾਰ ਦੀ ਇੱਕ ਦੂਜੇ ਵਿੱਚ ਜਾਨ ਵੱਸਦੀ ਏ। ਤੇਰਾਂ ਨੌ ਭਰਾ ਅਤੇ ਚੌਥਾ ਪਿਓ ਦੱਬ ਕੇ ਵਾਹੁੰਦੇ ਅਤੇ ਰੱਜ ਕੇ ਖਾਂਦੇ। ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਜਿਵੇਂ ਰੱਬ ਨੇ ਗੱਫੇ ਭਰ ਕੇ ਰਿਜ਼ਕ ਦਿੱਤਾ ਏ, ਉਵੇਂ ਹੀ ਸਾਰੇ ਟੱਬਰ ਨੂੰ ਚੰਗੀ ਨੀਤ ਦੀ ਬਖ਼ਸ਼ਿਸ਼ ਕੀਤੀ। ਅਰਜਨ ਅਤੇ ਮੀਤੋ ਦੇ ਘਰੇ ਜਿਹੜਾ ਵੀ ਆਉਂਦਾ, ਕਦੇ ਖਾਲੀ ਹੱਥ ਨਹੀਂ ਪਰਤਦਾ। ਰੋਟੀ ਖਾਂਦੇ ਅਤੇ ਚਾਹ ਪਾਣੀ ਪੀਤੇ ਬਿਨਾਂ ਤਾਂ ਉਹ ਕਿਸੇ ਨੂੰ ਜਾਣ ਹੀ ਨਹੀਂ ਦਿੰਦੇ। ਸਵੇਰੇ-ਸਵੇਰੇ ਤਾਂ ਸੁੱਖ ਨਾਲ ਲੱਸੀ ਅਤੇ ਦੁੱਧ ਲੈਣ ਵਾਲਿਆਂ ਦੀ ਲਾਈਨ ਲੱਗੀ ਹੁੰਦੀ। ਕਿਸੇ ਨੂੰ ਕੋਈ ਜਵਾਬ ਨਹੀਂ। ਮੀਤੋ ਦੇ ਘਰੇ ਅੱਠ-ਨੌ ਲਵੇਰੀਆਂ ਹਨ ਅਤੇ ਉਹਨਾਂ ਨੇ ਕਦੇ ਦੁੱਧ ਦਾ ਛਿੱਟ ਨਹੀਂ ਵੇਚੀ। ਬਸ ਐਵੇਂ ਹੀ ਗਰੀਬਾਂ 'ਚ ਵਰਤ ਦਿੰਦਾ ਹੈ, ਜਿਸ ਦੇ ਬਦਲੇ ਉਹਨਾਂ ਨੂੰ ਢੇਰ ਦੁਆਵਾਂ ਹਰ ਰੋਜ਼ ਮਿਲਦੀਆਂ ਹਨ ਅਤੇ ਸ਼ਾਇਦ ਉਹਨਾਂ ਦੁਆਵਾਂ ਸਦਕਾ ਹੀ ਉਹਨਾਂ ਦੇ ਘਰ ਰੰਗ ਲੱਗੇ ਹਨ। ਨੀਲੇ ਅਸਮਾਨ 'ਚੋਂ ਚਾਨਣ ਦਾ ਛੋਟਾ ਜਿਹਾ ਟੁਕੜਾ ਰੌਸ਼ਨਦਾਨ ਵਿੱਚੋਂ ਦੀ ਅੰਦਰ ਪੈਂਦਾ ਹੀ ਸਾਰਾ ਟੱਬਰ ਬਿਸਤਰੇ ਛੱਡ ਦਿੰਦਾ ਅਤੇ ਆਪੋ-ਆਪਣੇ ਕੰਮਾਂ ਵਿੱਚ ਲੱਗ ਜਾਂਦੇ। ਅੱਜ ਵੀ ਉੱਠਦੇ ਸਾਰ ਹੀ ਮੀਤੋ ਨੇ ਚਾਟੀ 'ਚ ਮਧਾਣੀ ਪਾ ਕੇ ਪੰਮੀ ਨੂੰ ਦੁੱਧ ਰਿੜਕਣ ਬਿਠਾ ਦਿੱਤਾ ਅਤੇ ਆਪ ਜਲਦੀ ਨਾਲ ਅੱਗ ਬਾਲ ਕੇ ਚਾਹ ਰੱਖ ਲਈ।
ਚਾਹ-ਪਾਣੀ ਦਾ ਕੰਮ ਨਿਬੇੜ ਕੇ ਉਹ ਮਾਵਾਂ-ਧੀਆਂ ਰੋਟੀ-ਟੁੱਕਰ ਦਾ ਆਹਰ ਕਰਨ ਲੱਗੀਆਂ। ਅਰਜਨ ਅਤੇ ਤਿੰਨੇ ਮੁੰਡੇ ਟਰੈਕਟਰ ਸਟਾਰਟ ਕਰਕੇ ਰੇਹ-ਸਪਰੇਅ ਰੱਖ ਰਹੇ ਸਨ ਤਾਂ ਕਿ ਰੋਟੀ ਖਾਂਦੇ ਹੀ ਘਰੋਂ ਨਿਕਲ ਜਾਣ ਖੇਤ ਲਈ ਅਤੇ ਠੰਡੇ-ਠੰਡੇ ਸਾਰਾ ਕੰਮ ਨਿੱਬੜ ਜੇ। ਸਪਰੇਅ ਆਲੀ ਢੋਲੀ ਰੱਖਦਿਆਂ ਅਰਜਨ ਸਿੰਘ ਨੂੰ ਇੱਕ ਜਾਣੀ ਪਹਿਚਾਣੀ ਜਿਹੀ ਆਵਾਜ਼ ਸੁਣਾਈ ਦਿੱਤੀ, "ਓ ਕਿਵੇਂ ਆਂ ਸਰਦਾਰਾ, ਘਰੇ ਈ ਏਂ ਅਜੇ? ਕੀ ਹਾਲ-ਚਾਲ ਏ, ਕੁੱਤਾ ਤਾਂ ਨੀਂ ਵੱਢਦਾ?" ਮਿੱਠੂ ਬੋਲ ਨੇ ਕੁੱਤੇ ਵੱਲ ਇਸ਼ਾਰਾ ਕਰਦੇ ਹੋਏ ਅਰਜਨ ਸਿਉਂ ਨੂੰ ਪੁੱਛਿਆ। "ਓਏ ਲੰਘਿਆ, ਲੰਘਿਆ, ਕਿਤੇ ਨੂੰ ਵੱਢਦਾ ਤੈਨੂੰ ਇਹ, ਨਾਲੇ ਜੇ ਆਹ ਗੇਲੀਆਂ ਵਰਗੀਆਂ ਲੱਤਾਂ 'ਤੇ ਇੱਕ ਬੁਰਕ ਭਰ ਵੀ ਲਊ, ਫਿਰ ਕਿਹੜਾ ਕੋਈ ਲੋਹੜਾ ਆਜੂ।" ਅਰਜਨ ਸਿਉਂ ਨੇ ਹੱਸਦੇ ਹੋਏ ਕਿਹਾ। ਮਿੱਠੂ ਬੋਲਿਆ, ਨਾਲ ਦੇ ਪਿੰਡੋਂ ਅਰਜਨ ਦਾ ਜਿਗਰੀ ਯਾਰ ਏ। ਕੰਮ-ਕਾਰ ਉਹ ਕੋਈ ਖਾਸ ਨਹੀਂ ਕਰਦਾ ਕਿਉਂਕਿ ਉਹਦੇ ਬਿਨਾਂ ਉਹਦੇ ਸਾਰੇ ਭਰਾ ਛੜੇ ਹਨ। ਖੇਤੀ-ਪੱਠੇ ਤਾਂ ਉਹ ਕਰਦੇ ਆ ਅਤੇ ਮਿੱਠੂ ਬੱਸ ਇੱਧਰ-ਉੱਧਰ ਫਿਰ ਕੇ ਕੋਈ ਨਾ ਕੋਈ ਰਿਸ਼ਤਾ ਕਰਵਾ ਛੱਡਦਾ। ਮਿੱਠੂ ਜਿੱਥੇ ਅਰਜਨ ਦਾ ਦੋਸਤ ਸੀ, ਉੱਥੇ ਹੀ ਉਹਦਾ ਸਾਂਢੂ ਵੀ ਸੀ। ਉਹਨਾਂ ਦੀਆਂ ਘਰ ਵਾਲੀਆਂ ਮਾਮੇ-ਭੂਆ ਦੀਆਂ ਕੁੜੀਆਂ ਹੋਣ ਕਰਕੇ ਦੂਹਰੀ ਰਿਸ਼ਤੇਦਾਰੀ ਸੀ। "ਕਰ ਲਾ, ਕਰ ਲਾ ਮਖੌਲ ਕਰ ਲਾ, ਫਿਰ ਜੇ ਵੱਢ ਜੂ ਟੀਕੇ ਵੀ ਤੂੰ ਈ ਲਵਾਈਂ ਅਤੇ ਮੇਰੇ ਕੰਮ ਵੀ ਤੂੰ ਈ ਕਰੀਂ, ਮੈਂ ਤਾਂ ਬਹਿ ਜੂੰ ਮੰਜੇ 'ਚ। ਅੱਜ ਕਿਵੇਂ ਅਜੇ ਖੇਤ ਨੂੰ ਨੀਂ ਗਿਆ?" ਬੋਲੇ ਨੇ ਵਿਹੜੇ ਵਿੱਚ ਡਾਹੇ ਮੰਜੇ 'ਤੇ ਬਹਿੰਦਿਆਂ ਕਿਹਾ। "ਟੀਕੇ ਲਵਾਉਣ ਨੂੰ ਤੈਨੂੰ ਕੀ ਹੁੰਦਾ, ਉਹ ਵੀ ਤੂੰ ਕੁੱਤੇ ਦਾ ਵੱਢਿਆ ਈ ਏਂ, ਇਹਦੇ ਵੱਢਣ ਨਾਲ ਤੈਨੂੰ ਕੀ ਹੋਜੂ, ਖੇਤ ਨੂੰ ਬੱਸ ਤੁਰਦੇ ਈ ਸੀ ਰੋਟੀ ਖਾ ਕੇ।" ਅਰਜਨ ਨੇ ਸਾਂਢੂ ਨੂੰ ਇੱਕ ਹੋਰ ਮਕਸ਼ਰੀ ਕਰੀ, "ਫਿਰ ਤਾਂ ਮੌਕੇ 'ਤੇ ਈ ਦੱਬ ਲਿਆ ਏ ਕਿ ਮੈਂ, ਨਹੀਂ ਤੂੰ ਹੱਥ ਨੀਂ ਆਉਣਾ ਸੀ, ਕੀ ਨਹੀਂ ਬੋਲ ਬੋਲਿਆ। "ਆਹੋ, ਇਹ ਤਾਂ ਤੂੰ ਸਹੀ ਕਿਹਾ, ਅਸੀਂ ਕਿਹੜਾ ਭਰਾਵਾ ਤੈਨੂੰ ਵਾਂਗੂੰ ਵਿਹਲੇ ਆਂ, ਤੂੰ ਤਾਂ ਮੇਰੀ ਸਾਲੀ ਨੂੰ ਛੜੇ ਰੋਡੇ ਲਾ ਰੱਖੇ ਆ, ਉਹ ਜੀ ਆਖੇ ਮੈਂ ਰਿਸ਼ਤੇ ਕਰਵਾਉਣਾ, ਇੱਕ ਅੱਧਾ ਉਹਨਾਂ 'ਚੋਂ ਵੀ ਵਿਆਹ ਦੇ।" ਅਰਜਨ ਫਿਰ ਤੋਂ ਗੁੱਝੀ ਚਿਹੜ ਕਰ ਗਿਆ, "ਓਏ ਉਹ ਤਾਂ ਹੁਣ ਅਗਲੇ ਜਹਾਨ ਵਿਆਹੇ ਜਾਣਗੇ, ਤੂੰ ਹੁਣ ਤਾਂ ਵਾਲੀ ਨਿਕਲ ਗਈ ਥੋੜ੍ਹੀ ਰਹਿ ਗਈ, ਮੈਂ ਤਾਂ ਤੇਰੇ ਵੱਲ ਕੰਮ ਆਇਆ ਸੀ।" ਬੋਲ ਬੋਲਿਆ। "ਹਲਾ, ਇਹੋ ਜਿਹਾ ਕਿਹੜਾ ਜ਼ਰੂਰੀ ਕੰਮ ਹੋ ਗਿਆ ਬਾਈ ਜਿਹੜਾ ਸਵੇਰੇ ਈ ਭੱਜਣਾ ਪੈ ਗਿਆ, ਖ਼ੈਰ ਤਾਂ ਹੈ?" ਅਰਜਨ ਸਿੰਘ ਥੋੜ੍ਹਾ ਗੰਭੀਰ ਹੋ ਕੇ ਬੋਲਿਆ।
ਓ ਆਹੋ, ਖ਼ੈਰ ਈ ਐ, ਸਵੇਰ ਦਾ ਮੈਂ ਤਾਂ ਆਇਆਂ ਬਾਈ, ਫਿਰ ਸਰਦਾਰ ਸਾਹਬ ਘਰੇ ਨੀ ਮਿਲਦੇ। ਵੱਡੇ ਲੋਕ ਵੱਡੇ ਕੰਮ।" ਮਿੱਠੂ ਨੇ ਆਖ ਦੱਬਦੇ ਹੋਏ ਕਿਹਾ। "ਕਰਤੀ ਸਾਂਢੂਆਂ ਆਲੀ ਕਰਤੀਤ, ਵੱਡੇ ਲੋਕਾਂ ਨੂੰ ਮੇਰੀ ਟਾਟਾ ਆਲਿਆਂ ਨਾਲ ਪਿੱਠ ਲੱਗਦੀ ਏ। ਚੱਲ ਦੱਸ ਫਿਰ ਕੀ ਜ਼ਰੂਰੀ ਕੰਮ ਐ?" "ਓ ਭਾਈ ਪੰਮੀ, ਚਾਹ ਧਰ ਲਾ, ਤੇਰਾ ਮਾਸੜ ਆਇਆ। ਨਾਲੇ ਸੇਮੇ ਤੁਸੀਂ ਰੋਟੀ ਖਾ ਕੇ ਖੇਤ ਨੂੰ ਚੱਲੋ, ਮੈਂ ਫਿਰ ਆਉਣਾ ਬਾਅਦ 'ਚ।" "ਹਾਂ ਬਾਈ, ਹੁਣ ਦੱਸ ਅਰਮਾਨ ਨਾਲ ਕੀ ਗੱਲ ਐ?" ਅਰਜਨ ਸਿੰਘ ਸਾਰਿਆਂ ਨੂੰ ਕੰਮ ਦੱਸ ਕੇ ਸੁਰਖ਼ਰੂ ਹੋਇਆ।
ਗੱਲ ਤਾਂ ਇਹ ਆ ਬਾਈ ਵੀ ਮੈਂ ਆਪਣੀ ਪੰਮੀ ਵਾਸਤੇ ਮੁੰਡਾ ਦੇਖਿਆ, ਬੜਾ ਹੀ ਵਧੀਆ, ਸੋਹਣਾ ਸੁਨੱਖਾ ਤੇ ਸਾਊ ਏ। ਬਾਕੀ ਟੱਬਰ ਬੜਾ ਚੰਗਾ, ਤੁਹਾਡੇ ਆਂਗੂੰ ਈ ਸਮਝ ਲੈ ਜਮਾਂ। ਪੈਲੀ ਵੀ ਚੰਗੀ ਏ, ਘਰ-ਬਾਰ ਅਤੇ ਮੁੰਡਾ ਵੀ। ਫਿਰ ਮੈਂ ਸੋਚਿਆ ਵੀ ਆਹ ਰਿਸ਼ਤਾ ਤਾਂ ਜਮਾਂ ਅਰਜਨ ਸਿਉਂ ਦੇ ਪਰਿਵਾਰ ਦਾ ਮੇਚ ਹੈ, ਬੱਸ ਤਾਂ ਈ ਆ ਗਿਆ ਤੜਕੇ-ਤੜਕੇ।" ਮਿੱਠੂ ਮਿੱਠੂ ਦੀ ਤਾਰੀਫ਼ ਕਰਦੇ ਹੋਏ ਬੋਲਿਆ। "ਅੱਛਾ, ਉਹ ਤਾਂ ਗੱਲ ਠੀਕ ਏ, ਪਰ।" "ਪਰ ਕੀ? ਐਡੇ ਚੰਗੇ ਰਿਸ਼ਤੇ ਵਾਰ-ਵਾਰ ਨੀ ਮਿਲਦੇ ਹੁੰਦੇ, ਨਾਲੇ ਮੈਂ ਕਿਹੜਾ ਲੋਭੜ ਬੰਦਾ, ਮੈਨੂੰ ਪਤਾ ਏ ਪੰਮੀ ਲਈ ਇਹੀ ਥਾਂ ਬਹੁਤ ਵਧੀਆ, ਰਾਜ ਕਰੂ ਰਾਜ ਕੁੜੀ ਸਾਡੀ।" ਮਿੱਠੂ ਨੇ ਅਰਜਨ ਦੀ ਗੱਲ ਵਿੱਚੇ ਕੱਟ ਦਿੱਤੀ। "ਹਾਂ ਬਾਈ, ਤੂੰ ਕਿਹੜਾ ਬੇਗਾਨਾ ਏਂ, ਪਰ।" "ਲੈ ਹਾਂ ਫਿਰ?" "ਫਿਰ ਪਰ ਉਹ ਜਦੋਂ ਮੈਂ ਕਹੀ ਜਾਨਾਂ, ਤੈਨੂੰ ਭਰੋਸਾ ਨੀ?" ਮਿੱਠੂ ਫਿਰ ਬੋਲਿਆ। "ਓ ਸਹੁਰੀ ਦਿਆ ਖਸਮਾ, ਮੇਰੀ ਤਾਂ ਸੁਣ ਲਾ, ਮੈਨੂੰ ਤਾਂ ਤੂੰ ਬੋਲਣ ਨੀ ਦਿੰਦਾ, ਆਪ ਈ ਬੋਲੀ ਜਾਨਾਂ।" ਅਰਜਨ ਥੋੜ੍ਹਾ ਗੱਲ ਉੱਪਰ ਜ਼ੋਰ ਕੇ ਬੋਲਿਆ। "ਆਹੋ ਬੋਲ ਲਾ, ਚੱਲ ਬੋਲ, ਮੈਂ ਕਦੋਂ ਰੋਕਿਆ।" ਮਿੱਠੂ ਗੱਲ ਸੁਣਨ ਦੇ ਅੰਦਾਜ਼ ਵਿੱਚ। "ਮੈਂ ਮੰਨਦਾ ਤੇਰੀ ਗੱਲ ਵੀ ਰਿਸ਼ਤਾ ਬੜਾ ਵਧੀਆ, ਪਰ ਅਜੇ ਤਿੰਨੇ ਮੁੰਡੇ ਕੁਆਰੇ ਆ, ਆਪਾਂ ਉਹਨਾਂ ਦਾ ਪਹਿਲਾਂ ਕਰਨਾ। ਨਾਲੇ ਪੰਮੀ ਤਾਂ ਅਜੇ ਛੋਟੀ ਆ, ਨਿਆਣੀ ਏ ਐਡੀ, ਆਪਾਂ ਨੂੰ ਕੀ ਕਾਹਲੀ ਏ, ਹੋਰ ਮਿਲਜੂ ਕੋਈ ਵਧੀਆ ਰਿਸ਼ਤਾ, ਤੂੰ ਬਥੇਰੇ ਲੱਭ ਲਏਂਗਾ ਹੋਰ, ਪਹਿਲਾਂ ਮੁੰਡਿਆਂ ਨੂੰ ਵਿਆਹ।" ਅਰਜਨ ਅਜੇ ਪੰਮੀ ਦੇ ਰਿਸ਼ਤੇ ਲਈ ਤਿਆਰ ਨਹੀਂ ਸੀ। "ਓ ਨਿਆਣੀ ਨੂੰ ਕੀ ਹਜੇ, ਅਜੇ ਹੋਜੂ, ਸਾਲ ਦਾ ਪੱਕ-ਠੱਕ ਹੁੰਦੇ ਨੂੰ ਨਿਕਲਜੂ, ਸਾਲ ਭਰ ਆਪਾਂ ਸ਼ਗਨ ਪਾ ਕੇ ਖੜਾ ਲਵਾਂਗੇ ਵਿਆਹ ਵਾਸਤੇ ਮੁੰਡੇ ਆਲਿਆਂ ਨੂੰ, ਉਦੋਂ ਨੂੰ ਮੁੰਡੇ ਦਾ ਵੀ ਹੋਜੂ, ਇੱਕ ਮੁੰਡੇ ਦਾ ਪੰਮੀ ਦੇ ਨਾਲ ਈ ਰੱਖ ਲਾਂਗੇ, ਕਿਉਂ ਮੰਨਦਾ ਮੇਰੀ ਗੱਲ?" ਮਿੱਠੂ ਨੇ ਅਰਜਨ ਨੂੰ ਟੋਹਿਆ। "ਚੱਲ ਮੈਂ ਸੋਚਦਾਂ ਅਤੇ ਘਰੇ ਰਾਏ ਕਰਦਾਂ, ਹੁਣ ਤੂੰ ਚਾਹ ਪੀ, ਦੇਖਦੇ ਆਂ ਫਿਰ ਕੀ ਬਣਦਾ।" ਅਰਜਨ ਮੀਤੋ ਤੋਂ ਚਾਹ ਦਾ ਕੱਪ ਫੜ ਕੇ ਮਿੱਠੂ ਨੂੰ ਫੜਾਉਂਦਾ ਬੋਲਿਆ। "ਚੱਲ ਫਿਰ ਠੀਕ ਏ, ਸੋਚੀਂ ਜ਼ਰੂਰ ਧਿਆਨ ਨਾਲ, ਰਿਸ਼ਤਾ ਬੜੇ ਸਿਰੇ ਦਾ ਏ, ਇਹੋ ਜਿਹੇ ਰਿਸ਼ਤੇ ਰੋਜ਼ ਨੀ ਮਿਲਦੇ, ਕੁੜੀ ਮੌਜ ਕਰੂਗੀ।" ਮਿੱਠੂ ਨੇ ਫਿਰ ਜ਼ੋਰ ਦੇ ਕੇ ਕਿਹਾ ਅਤੇ ਜਾਣ ਲਈ ਉੱਠਿਆ। "ਠੀਕ ਆ, ਠੀਕ ਆ, ਕਰਦੇ ਰਾਏ, ਫਿਰ ਦੱਸਦਾਂ ਤੈਨੂੰ।" ਕਹਿੰਦੇ ਹੋਏ ਅਰਜਨ ਚੌਂਕੇ ਵੱਲ ਨੂੰ ਰੋਟੀ ਖਾਣ ਲਈ ਤੁਰਿਆ। ਅਗਲਾ ਭਾਗ ਅਗਲੀ ਵੀਡੀਓ ਵਿੱਚ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।